ਅੰਮ੍ਰਿਤਸਰ ਵਿਖੇ ਅੱਜ ਬੇਰੋਜ਼ਗਾਰ ਇਲੈਕਟ੍ਰੀਸ਼ੀਅਨ ਵਾਇਰਮੈਨ ਯੂਨੀਅਨ ਦੇ ਵੱਲੋਂ ਨੌਜਵਾਨਾਂ ਨੇ ਮੰਤਰੀ ਹਰਭਜਨ ਸਿੰਘ ETO ਦੀ ਕੋਠੀ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਹੈ, ਜਿੱਥੇ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੀ ਕਿਹਾ, ਸੁਣੋ ਜ਼ਰਾ।
ਮੇਰਾ ਨਾਮ ਰਾਮ ਸਿੰਘ ਹੈ ਜੀ ਤੇ ਅਸੀਂ ਬੇਰੁਜ਼ਗਾਰ ਇਲੈਕਟ੍ਰੀਸ਼ੀਅਨ ਵਾਇਰਮੈਨ ਯੂਨੀਅਨ ਤੋਂ ਆ, ਜਿਹੜੇ ਅੱਜ ਇੱਥੇ ਮੰਤਰੀ ਸਾਹਿਬ ਦਾ ਪਿੱਟ ਸਿਆਪਾ ਕਰਨ ਆਏ ਹੋਏ ਆ, ਕਿਉਂਕਿ ਧਰਨੇ ਦੇਸ਼ 'ਚ ਉਦੋਂ ਹੀ ਲੱਗਦੇ ਨੇ ਜਦੋਂ ਉਹਨਾਂ ਦੀ ਜਨਤਾ ਦੁਖੀ ਹੋ ਜਾਂਦੀ ਹੈ। ਉਦਾਂ ਕਿਸੇ ਦਾ ਸਾਡਾ ਸ਼ੌਂਕ ਨਹੀਂ ਅਸੀਂ ਸੜਕਾਂ ਤੇ ਉਤਰੀਏ, ਕਿਉਂਕਿ ਮਾਨਯੋਗ ਮੁੱਖ ਮੰਤਰੀ ਜਦੋਂ ਸਰਕਾਰ ਆਈ ਸੀ, ਉਦੋਂ ਇਹਨਾਂ ਨੇ ਤੁਹਾਨੂੰ ਭਰੋਸਾ ਦਿੱਤਾ ਸੀ ਵੀ ਜਿਹੜੇ ਬੱਚੇ ਮੈਰਿਟ 'ਚ ਆਉਂਦੇ ਆ, ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਮਹਿਕਮੇ 'ਚ ਨੌਕਰੀਆਂ ਦੇਵਾਂਗੇ। ਤੇ ਉਹੀ ਗੱਲ ਨੂੰ ਅਸੀਂ ਮੁੱਖ ਰੱਖਦੇ ਹੋਏ ਅਸੀਂ ਪੜ੍ਹੇ ਆ, ਚੰਗੇ ਨੰਬਰ ਲੈ ਕੇ ਅਸੀਂ ਟੈਸਟ ਕਲੀਅਰ ਕੀਤੇ ਆ। ਇਹ ਸਾਰੇ ਬੰਦੇ ਕੁਆਲੀਫਾਈਡ ਆ, ਪੰਜਾਹ ਪੰਜਾਹ ਸੱਠ ਸੱਠ ਨੰਬਰ ਆ। ਅਸੀਂ ਰਹਿ ਚੁੱਕੇ ਆ ਤੇ ਹਰਿਆਣਾ ਦੇ ਤਿੰਨ ਸੌ ਅਠਾਹਠ ਬੰਦੇ ਜਿਹੜੇ ਉਹ ਭਰਤੀ ਕਰ ਚੁ- ਚੁੱਕੇ ਲਏ ਆ, ਜਦੋਂ ਕਿ ਜਿਹੜਾ ਸਾਡੇ ਕੋਲ ਸਰਟੀਫਿਕੇਟ ਆ, ਉਹੀ ਜਿਹੜੇ ਭਰਤੀ ਹੋਏ ਉਹਨਾਂ ਕੋਲ ਆ, ਸਾਡੇ ਸੇਮ ਸਬਜੈਕਟ ਆ। ਸਿਰਫ ਇੰਨਾ ਕੁ ਆਬਜੈਕਸ਼ਨ ਲੱਗੀ ਹੋਈ ਆ ਕਿ ਉਹਨਾਂ ਤੇ ਲਾਈਨਮੈਨ ਲਿਖਿਆ ਹੋਇਆ, ਸਾਡੇ ਤੇ ਇਲੈਕਟ੍ਰੀਸ਼ੀਅਨ ਲਿਖਿਆ ਹੋਇਆ, ਜਦੋਂ ਕਿ ਹਰੇਕ ਚੀਜ਼ ਸੇਮ ਆ। ਜਿਹੜੇ ਬੋਰਡ ਤੋਂ ਅਸੀਂ ਪਾਸ ਕਰਕੇ ਨਿਕਲੇ ਆ, ਉਹਨਾਂ ਨੇ ਵੀ ਉਹੀ ਬੋਰਡ ਤੋਂ ਪਾਸ ਕੀਤੀ ਆ, ਉਹ ਚੀਜ਼ ਨੂੰ ਸੇਮ ਸਬਜੈਕਟਾਂ ਚੋਂ ਪਾਸ ਕੀਤੀ ਆ। ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਆ ਕਿ ਇਹ ਦੁਰਵਿਵਹਾਰ ਕਿਉਂ ਕੀਤਾ ਜਾਂਦਾ ਸਾਡੇ ਨਾਲ? ਸਿਰਫ ਮਹਿਕਮਾ ਆਪਣੀ ਯੂਨੀਅਨਾਂ ਨੂੰ, ਇਹ ਯੂਨੀਅਨਾਂ ਨੂੰ ਕਹਿੰਦੀਆਂ ਨੇ ਵੀ ਜਿਹੜਾ ਤੁਹਾਡੇ ਮਹਿਕਮੇ ਚੋਂ ਅਪ੍ਰੈਂਟਿਸਸ਼ਿਪ ਕਰਦਾ ਹੈਗਾ, ਟ੍ਰੇਨਿੰਗ ਕਰਦਾ, ਉਹਨੂੰ ਹੀ ਭਰਤੀ ਕੀਤਾ ਜਾਵੇ। ਕਿਉਂ ਬਈ? ਜਦੋਂ ਟ੍ਰੇਨਿੰਗ ਸੇਮ ਆ ਅਹ ਤੇ ਤੇ ਪੜ੍ਹਾਈ ਸੇਮ ਆ ਉਹ ਚੀਜ਼ ਦੀ, ਤਾਂ ਫਿਰ ਕਿਉਂ ਦੋ ਦੋ ਚੀਜ਼ਾਂ ਨੂੰ? ਇਹ ਤਾਂ ਇਹ ਹੋ ਗਿਆ ਵੀ ਇੱਕ ਬੰਦੇ ਦੇ ਦੋ ਨਾਵਾਂ ਨਾਲ ਹੈ, ਇੱਕ ਨੂੰ ਤਾਂ ਨੌਕਰੀ ਮਿਲਦੀ ਹੈ, ਦੂਜੇ ਨੂੰ ਕਹਿੰਦੇ ਤੂੰ ਬਾਹਰ ਹੋ ਜਾ। ਅਸੀਂ ਇਹੀ ਮੰਗ ਕਰਦੇ ਹਾਂ, ਜੇ ਕੱਲ ਨੂੰ ਸਾਡੀ ਇਹ ਮੰਗ ਨੂੰ ਨਹੀਂ ਮੰਨਿਆ ਜਾਂਦਾ ਤਾਂ ਸਾਡੇ ਇੱਕ ਮੁੰਡੇ ਨੇ ਸੁਸਾਈਡ ਕਰ ਚੁੱਕਿਆ ਪਿੱਛੇ ਜੇ। ਅਸੀਂ ਸਾਡੇ ਕਿਉਂਕਿ ਇਹ ਤੋਂ ਬਾਅਦ ਸਾਡੀਆਂ ਓਵਰੇਜ ਹੋ ਚੁੱਕੇ ਆ ਸਾਰੇ, ਸਾਡੇ ਇਹ ਤੋਂ ਬਾਅਦ ਸਾਡੇ ਕੋਈ ਰਸਤਾ ਨਹੀਂ ਹੈਗਾ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਮੰਤਰੀ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਪਹਿਲਾਂ ਵੀ ਸਾਨੂੰ ਦੋ ਵਾਰੀ ਮੰਤਰੀ ਸਾਹਿਬ ਸਾਨੂੰ ਮੀਟਿੰਗ ਕਰ ਚੁੱਕੇ ਨੇ। ਉਹ ਲਾਰਾ ਲਾ ਕੇ ਉਹੀ ਗੱਲ ਹੈ, ਸਾਨੂੰ ਮੀਟਿੰਗ ਦਾ ਟਾਈਮ ਦੇ ਕੇ ਸਾਨੂੰ ਉੱਥੇ ਜਦੋਂ ਅਸੀਂ ਪਹੁੰਚਦੇ ਹਾਂ, ਉਦੋਂ ਸਾਨੂੰ ਉੱਥੋਂ ਬਾਹਰ ਕਰ ਦਿੱਤਾ ਜਾਂਦਾ ਵੀ ਮੰਤਰੀ ਸਾਹਿਬ ਤਾਂ ਚਲੇ ਗਏ ਨੇ। ਸਾਡੇ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਤੋਂ ਅਸੀਂ ਇਹ ਕਹਿੰਦੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਨੂੰ ਵੀ ਕਿ ਤੁਸੀਂ ਸਰਦਾਰ ਸ਼ਹੀਦ ਭਗਤ ਸਿੰਘ ਦਾ ਨਾਮ ਲੈ ਕੇ ਲੋਕਾਂ ਤੋਂ ਵੋਟਾਂ ਅ, ਲਿੱਤੀਆਂ। ਅਸੀਂ ਖੁਦ ਇਹ ਪਾਰਟੀ ਦੇ ਨੂੰ ਵੋਟ ਪਾਈ ਸੀ ਕਿ ਸਾਡਾ ਚਲੋ ਭਵਿੱਖ ਸਵਰੂਗਾ, ਪਰ ਇਹ ਬਿਲਕੁਲ ਹੀ ਕਾਂਗਰਸ ਪਾਰਟੀ ਤੇ ਅਕਾਲੀ ਪਾਰਟੀਆਂ ਵਰਗਾ ਹੀ ਹਾਲ ਹੈ, ਕੋਈ ਚੇਂਜ ਨਹੀਂ। ਅਸੀਂ ਮਾਨਯੋਗ ਮੁੱਖ ਮੰਤਰੀ ਜੀ, ਤੁਹਾਡੇ ਚੈਨਲ ਦੇ ਥਰੂ ਇਹ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ।